ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲਾਲ ਝੰਡਾ ਬਜਾਜ ਸੰਨਜ ਮਜ਼ਦੂਰ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਜ਼ਦੂਰੋਂ ਹੱਲਾ ਬੋਲ! ਹੱਲਾ ਬੋਲ, ਹੱਲਾ ਬੋਲ! ਜਿੰਦਾਬਾਦ, ਜਿੰਦਾਬਾਦ! ਆਵਾਜ਼ ਦੋ! जब तक भूखा इंसान रहेगा,
धरती पर तूफान रहेगा।
ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਾਮੋਕੇ ਸ਼ਹੀਦੋਂ ਨੂੰ ਲਾਲ ਸਲਾਮ!
ਲਾਲ ਸਲਾਮ, ਲਾਲ ਸਲਾਮ!
ਕਾਮੋਕੇ ਸ਼ਹੀਦੋਂ ਨੂੰ ਲਾਲ ਸਲਾਮ!
ਲਾਲ ਸਲਾਮ, ਲਾਲ ਸਲਾਮ!
ਲਾਲ ਝੰਡਾ ਬਜਾਜ ਸੰਨਜ ਮਜ਼ਦੂਰ ਯੂਨੀਅਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਾਮੋਕੇ ਸ਼ਹੀਦੋਂ ਨੂੰ ਲਾਲ ਸਲਾਮ! ਕਾਮੋਕੇ ਸ਼ਹੀਦੋਂ ਨੂੰ ਲਾਲ ਸਲਾਮ!
ਲਾਲ ਸਲਾਮ, ਲਾਲ ਸਲਾਮ!
ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨੋਂ ਕਾ ਸ਼ਹੀਦੋਂ ਕੋ ਲਾਲ ਸਲਾਮ!
ਲਾਲ ਸਲਾਮ, ਲਾਲ ਸਲਾਮ!
ਕਿਸਾਨੋਂ ਕਾ ਸ਼ਹੀਦੋਂ ਕੋ ਲਾਲ ਸਲਾਮ!
ਲਾਲ ਸਲਾਮ, ਲਾਲ ਸਲਾਮ!
ਸ਼ਹੀਦ।
मजदूर समाज का लाल झंडा चारों ओर फहरा दो।
फहरा दो, फहरा दो।
ਥੋੜ੍ਹਾ ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਥੋੜ੍ਹਾ।
चारों ओर फहरा दो।
फहरा दो, फहरा दो।
दिल्ली नहीं के चीजों तुझको।
26,000 रुपया लेके रहेंगे। लेके रहेंगे, लेके रहेंगे। कम से कम मिनिमम वेज 26,000 रुपया लेके रहेंगे।
लेके रहेंगे, लेके रहेंगे।
ਬਾਲ ਮਜ਼ਦੂਰਾ ਹੱਲਾ ਬੋਲ!
ਹੱਲਾ ਬੋਲ, ਹੱਲਾ ਬੋਲ!
ਬਾਲ ਮਜ਼ਦੂਰਾ ਹੱਲਾ ਬੋਲ!
ਹੱਲਾ ਬੋਲ!
ਜਿੰਦਾਬਾਦ, ਜਿੰਦਾਬਾਦ!
ਰੈਲੀ ਨੂੰ ਐਡਰੈਸ ਕਰਨਾ ਹੈ ਤੇ ਐਸ ਕਰਕੇ ਮੈਂ ਅੱਜ ਅਰਨ ਹੋਰਾਂ ਨੂੰ, ਦੂਜੇ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਕੋਈ ਵੀ ਸਾਥੀ, ਜਿਹੜੇ ਆਗੂ ਸਾਥੀ ਨੇ, ਉਹ ਉਚੇਚੇ ਤੌਰ ਤੇ ਸਾਰੇ ਸਾਥੀਆਂ ਨੂੰ ਲਿਆ ਕੇ ਬਿਠਾਉਣ ਤਾਂ ਕਿ ਅਸੀਂ ਪ੍ਰੋਗਰਾਮ ਸ਼ੁਰੂ ਕਰ ਸਕੀਏ ਤੇ ਨਾਲ ਹੀ ਪਾਸਲਾ ਜੀ ਦੇ ਵਡਮੁੱਲੇ ਵਿਚਾਰਾਂ ਨੂੰ ਸੁਣ ਕੇ ਉਹਨਾਂ ਦਾ ਧੰਨਵਾਦ ਕਰੀਏ, ਕਿਉਂਕਿ ਉਹਨਾਂ ਨੇ ਸਮੁੱਚੇ ਪੰਜਾਬ ਨੂੰ, ਸਾਰੇ ਦੇਸ਼ ਨੂੰ ਸੇਧ ਦੇਣੀ ਹੈ। ਹੁਣ ਮੈਂ ਬੇਨਤੀ ਕਰੂੰਗਾ, ਜਿਹੜੇ ਸਾਡੇ ਲਾਲ ਝੰਡਾ ਬਜਾਜ ਸੰਨਜ ਮਜ਼ਦੂਰ ਯੂਨੀਅਨ ਦੇ ਦੋਨਾਂ ਤਰਫ ਦੇ ਪ੍ਰਧਾਨ ਨੇ, ਉਹ ਸਾਰੇ ਹੀ ਕੁਰਸੀਆਂ ਤੇ ਆ ਜਾਣ। ਜੇ ਕਿਸੇ ਨੂੰ ਨਹੀਂ ਵੀ ਕੁਰਸੀ ਤੇ ਹੋਊ, ਭਾਵੇਂ ਅਸ਼ੋਕ ਭਾਰਤੀ ਹੈ, ਰੈਜਾ ਲਾਲ ਹੈ, ਸਾਡਾ ਫੂਲ ਬਦਨ ਹੈ, ਜਿੰਨੇ ਵੀ ਸਾਡੇ ਸਾਥੀ ਨੇ, ਜਿਹੜੇ ਆਗੂ ਸਾਥੀ ਨੇ, ਉਹ ਉਚੇਚੇ ਤੌਰ ਤੇ ਸਾਰੇ ਸਾਥੀਆਂ ਨੂੰ ਲਿਆ ਕੇ ਬਿਠਾਉਣ, ਤਾਂ ਕਿ ਅਸੀਂ ਪ੍ਰੋਗਰਾਮ ਸ਼ੁਰੂ ਕਰ ਸਕੀਏ। ਤੇ ਨਾਲ ਹੀ ਪਾਸਲਾ ਜੀ ਦੇ ਵਡਮੁੱਲੇ ਵਿਚਾਰਾਂ ਨੂੰ ਸੁਣ ਕੇ ਉਹਨਾਂ ਦਾ ਧੰਨਵਾਦ ਕਰੀਏ।
ਮੈਂ ਮੰਗਤ ਰਾਮ ਪਾਸਲਾ, ਵਾਈਸ ਪ੍ਰਧਾਨ ਸੀਟੀਯੂ ਪੰਜਾਬ। ਅੱਜ ਮਈ ਦਿਵਸ ਸਾਰੀ ਦੁਨੀਆ ਤੇ ਮਨਾਇਆ ਜਾ ਰਿਹਾ। ਮਜ਼ਦੂਰਾਂ ਵਾਸਤੇ ਇਤਿਹਾਸਕ ਦਿਨ ਆ, ਕਿਉਂਕਿ 1886 ਵਿੱਚ ਜਦੋਂ ਮਜ਼ਦੂਰ ਆਪਣੀਆਂ ਮੰਗਾਂ ਲਈ ਬੜੇ ਪੁਰਅਮਨ ਢੰਗ ਨਾਲ ਆਪਣੇ ਮਾਲਕਾਂ ਨੂੰ ਮੰਗ ਪੱਤਰ ਦੇਣ ਜਾ ਰਹੇ ਸੀ ਸ਼ਹਿਰ ਸ਼ਿਕਾਗੋ ਵਿੱਚ, ਉਸ ਵੇਲੇ ਮਾਲਕਾਂ ਤੇ ਮਾਲਕਾਂ ਦੇ ਗੁੰਡਿਆਂ ਨੇ ਔਰ ਪੁਲਿਸ ਨੇ ਮਿਲ ਕੇ ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਔਰ ਗੋਲੀਆਂ ਚਲਾਉਣ ਦੇ ਜ਼ਖਮੀ ਕੀਤੇ ਮਜ਼ਦੂਰ। ਪਰ ਕਮਾਲ ਇਹ ਆ ਗੱਲ ਵੀ ਉਲਟਾ ਮਜ਼ਦੂਰਾਂ ਦੇ ਉੱਤੇ ਕੇਸ ਬਣਾਏ ਗਏ, ਜਿਹਦੇ ਵਿੱਚੋਂ ਚਾਰ ਮਜ਼ਦੂਰਾਂ ਨੂੰ ਫਾਂਸੀ ਲਾਇਆ ਗਿਆ, ਦੋ ਨੂੰ ਉਮਰ ਕੈਦ ਕੀਤੀ ਗਈ, ਜਿਹੜੀ ਬਾਅਦ 'ਚ ਫਿਰ ਉਹਨੂੰ ਬਰੀ ਕਰਤੇ ਗਏ। ਇੱਕ ਮਜ਼ਦੂਰ ਆਤਮ ਹੱਤਿਆ ਕਰ ਗਿਆ, ਉਹ ਕਹਿੰਦਾ ਵੀ ਮੈਨੂੰ ਇਸ ਅਦਾਲਤਾਂ ਤੇ ਭਰੋਸਾ ਨਹੀਂ। ਭਾਵ ਮੇਰਾ ਵੀ ਉਹ 1886 ਦਾ ਜਿਹੜਾ ਦਿਨ ਆ ਮਈ ਦਿਵਸ, ਉਹ ਫਿਰ ਲਾਲ ਝੰਡੇ ਦਾ ਦਿਨ ਸਾਰੀ ਦੁਨੀਆ ਦਾ ਦਿਨ ਬਣ ਗਿਆ। ਅੱਜ ਜਿਹੜਾ ਭਾਰਤ ਦਾ ਮਜ਼ਦੂਰ ਮਨਾ ਰਿਹਾ ਦਿਨ ਇਹ, ਤਾਂ ਇਹਨੇ ਮਜ਼ਦੂਰ ਅੱਜ ਦੇ ਦਿਨ ਦੇ ਉੱਤੇ ਮਜ਼ਦੂਰਾਂ ਨੇ ਪ੍ਰਣ ਕਰਨਾ ਹੈ ਕਿ ਉਹਨਾਂ ਨੇ ਕਾਰਪੋਰੇਟ ਘਰਾਣਿਆਂ ਦੇ ਖਿਲਾਫ, ਹੋ ਰਹੀ ਲੁੱਟ ਖਸੁੱਟ ਦੇ ਖਿਲਾਫ ਡਟ ਕੇ ਖੜ੍ਹਨਾ, ਲੋਕਾਂ ਨੂੰ ਲਾਮਬੰਦ ਕਰਨਾ ਤਾਂ ਕਿ ਇਸ ਰਾਜ ਦਾ ਖਾਤਮਾ ਕੀਤਾ ਜਾ ਸਕੇ, ਪੂੰਜੀਵਾਦ ਦਾ ਖਾਤਮਾ ਕੀਤਾ ਜਾ ਸਕੇ। ਜਿਹੜੀ ਸਾਡੀ ਲਹਿਰ ਦੀ ਕਮਜ਼ੋਰੀ ਹੈ, ਉਹ ਕਿੱਦਾਂ ਦੂਰ ਕਰਨੀ, ਇਹਦੇ ਬਾਰੇ ਵਿਚਾਰਾਂ ਕਰਾਂਗੇ। ਦੂਜਾ ਜਿਹੜਾ ਅੱਜ ਦਾ ਮੁੱਖ ਮਸਲਾ ਉਹ ਇਹ ਆ ਕਿ ਮੋਦੀ ਸਰਕਾਰ ਉਹ ਦੇਸ਼ ਵਿੱਚ ਇੱਕ ਫਿਰਕੂ ਫਾਸ਼ੀ ਕਿਸਮ ਦਾ ਰਾਜ ਲਿਆਉਣਾ ਚਾਹੁੰਦੀ ਹੈ, ਧਰਮ ਆਧਾਰਿਤ ਰਾਜ। ਉਹ ਧਰਮ ਆਧਾਰਿਤ ਰਾਜ ਲਾਜ਼ਮੀ ਤੌਰ ਤੇ ਗੈਰ ਲੋਕ ਰਾਜੀ ਵੀ ਹੋਏਗਾ ਔਰ ਮਨੂਵਾਦੀ ਸਿਸਟਮ ਨਾਲ ਉਹ ਭਾਰਤ ਦੇ ਲੋਕਾਂ ਨੂੰ ਐਨ ਪੁਰਾਣੀ ਗੁਲਾਮਦਾਰੀ ਵਿੱਚ ਸੁੱਟ ਦੇਗਾ। ਇਸ ਲਈ ਅੱਜ ਦੇ ਦਿਨ ਦੇ ਪ੍ਰਣ ਤੇ ਜਿੱਥੇ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ ਅਸੀਂ, ਔਰ ਫਿਰ ਆਪਣੀ ਲਹਿਰ ਨੂੰ ਅੱਗੇ ਲੈ ਕੇ ਜਾਣ ਦਾ ਪ੍ਰਣ ਕਰਦੇ ਹਾਂ ਤਾਂ ਕਿ ਪੂੰਜੀਵਾਦ ਦਾ ਖਾਤਮਾ ਕੀਤਾ ਜਾ ਸਕੇ। ਔਰ ਅੱਜ ਦੇ ਦਿਨ ਤੇ ਅਸੀਂ ਪ੍ਰਣ ਦੁਹਰਾਉਂਦੇ ਹਾਂ ਕਿ ਮਜ਼ਦੂਰ ਵਰਗ ਇਸ ਫਿਰਕੂ ਫਾਸ਼ੀ ਸਰਕਾਰ ਨੂੰ ਸੱਤਾ ਤੋਂ ਲਾਹੁਣ ਲਈ ਜਿਹੜੀਆਂ ਚੋਣਾਂ ਹੋ ਰਹੀਆਂ ਲੋਕ ਸਭਾ ਦੀਆਂ, ਉਹਦੇ ਵਿੱਚ ਪੂਰਾ ਹਿੱਸੇਦਾਰੀ ਲਏਗਾ ਤਾਂ ਕਿ ਦੇਸ਼ ਵਿੱਚ ਸੰਵਿਧਾਨ ਨੂੰ ਬਚਾਇਆ ਜਾ ਸਕੇ, ਮਨੂਵਾਦੀ ਢਾਂਚੇ ਨੂੰ ਰੋਕਿਆ ਜਾ ਸਕੇ ਔਰ ਫਿਰਕੂ ਫਾਸ਼ੀਵਾਦੀ ਤਾਕਤਾਂ ਨੂੰ ਹਾਰ ਦੇ ਕੇ ਇੱਥੇ ਇੱਕ ਧਰਮ ਨਿਰਪੱਖ ਸਰਕਾਰ ਕਾਇਮ ਰੱਖੀ ਜਾ ਸਕੇ।
ਮੈਂ ਪਰਮਜੀਤ ਸਿੰਘ, ਜ਼ਿਲ੍ਹਾ ਪ੍ਰਧਾਨ ਸੀਟੀਯੂ ਪੰਜਾਬ ਲੁਧਿਆਣਾ। ਅੱਜ ਅਸੀਂ ਸ਼ਿਕਾਗੋ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਮਈ ਦਿਵਸ, ਜਿਹੜਾ ਪੂਰੇ ਦੁਨੀਆ ਦੇ ਵਿੱਚ ਮਜ਼ਦੂਰਾਂ ਦਾ ਸਭ ਤੋਂ ਵੱਡਾ ਤਿਉਹਾਰ ਆ। ਹਰ ਇੱਕ ਮਿਲ ਦੇ ਗੇਟ ਅੱਗੇ, ਹਰ ਇੱਕ ਜਿੱਥੇ ਜਿੱਥੇ ਵੀ ਮਜ਼ਦੂਰ ਕੰਮ ਕਰਦੇ, ਮੁਲਾਜ਼ਮ ਕੰਮ ਕਰਦੇ ਆ, ਉਹਨਾਂ ਗੇਟਾਂ ਦੇ ਉੱਤੇ ਝੰਡੇ ਲਹਿਰਾ ਕੇ ਅੱਜ ਦੇ ਦਿਨ ਉਹਨਾਂ ਨੂੰ ਯਾਦ ਕੀਤਾ ਜਾਂਦਾ। ਇਹ ਉਹ ਦਿਨ ਆ ਜਿਹਨੇ ਆਪਣੀ ਮਜ਼ਦੂਰ ਜਮਾਤ ਦੀ ਵਿਚਾਰਧਾਰਾ ਦੇ ਨਾਲ ਦੁਨੀਆ ਦੇ ਲਗਭਗ 1/3 ਹਿੱਸੇ ਦੇ ਵਿੱਚ ਮਜ਼ਦੂਰ ਜਮਾਤ ਦਾ ਰਾਜ ਜਿਹੜਾ ਕਾਇਮ ਕੀਤਾ ਸੀ। ਅੱਜ ਜਦੋਂ ਅਸੀਂ ਅੱਜ 1886 ਦੇ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ, ਉਸ ਵੇਲੇ ਅੱਜ ਅਸੀਂ ਪ੍ਰਣ ਕਰਾਂਗੇ ਕਿ ਅੱਜ ਜਿਹੜੀ ਮੌਜੂਦਾ ਸਰਕਾਰ ਆ, ਮੋਦੀ ਸਰਕਾਰ, ਜਿਹੜੀ ਫਿਰਕਾ ਪ੍ਰਸਤ ਦੇ ਆਧਾਰ ਦੇ ਉੱਤੇ ਲੋਕਾਂ ਕੋਲੋਂ ਵੋਟਾਂ ਮੰਗਦੀ ਆ, ਲੋਕਾਂ 'ਚ ਨਫ਼ਰਤ ਪੈਦਾ ਕਰਦੀ ਆ, ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਮਜ਼ਦੂਰ ਜਮਾਤ ਨੂੰ ਅਸੀਂ ਸੱਦਾ ਦੇਵਾਂਗੇ ਵੀ ਇਹਨੂੰ ਉਖਾੜ ਫੈਂਕੀਏ ਅਤੇ ਇੱਕ ਇਹੋ ਜਿਹੀ ਸਰਕਾਰ ਲਿਆਈਏ ਜਿਹੜੀ ਸੈਕੂਲਰ ਸਰਕਾਰ ਹੋਵੇ, ਆਮ ਲੋਕਾਂ ਦੇ ਹਿੱਤਾਂ ਦੀ ਰਾਖੀ ਕਰਨ ਵਾਲੀ ਸਰਕਾਰ ਹੋਵੇ, ਇਹੋ ਜਿਹੀ ਸਰਕਾਰ ਦੀ ਸਥਾਪਨਾ ਕਰੀਏ।
मैं कामरेड सिद्धेश्वर तिवारी, ਲਾਲ ਝੰਡਾ ਬਜਾਜ ਮਜ਼ਦੂਰ यूनियन के प्रधान में। आज जो 1886 में शिकागो में क्रांति हुआ था, उस टाइम कोई काम का घंटा नहीं था। वहाँ 20-20 घंटा काम कराते थे। जनानी जाती थी काम पर तो मर्द से भेंट नहीं होता था, मर्द जाते थे तो जनानी से भेंट नहीं होता था। तो इसलिए मजदूरों ने सोचा कि इस ज़िंदगी से हम लोग को मर जाना ही अच्छा है। उन्होंने क्रांति हुआ, एक 6 महीना का बच्चा का गोली लगा, जिससे वो शहीद हुआ, उसी से खून से ही लाल झंडा लगा हुआ है।
ਮੈਂ ਕਾਮਰੇਡ ਜਗਦੀਸ਼ ਚੰਦ, ਜਨਰਲ ਸੈਕਟਰੀ ਸੀਟੀਯੂ ਪੰਜਾਬ, ਜ਼ਿਲ੍ਹਾ ਲੁਧਿਆਣਾ। ਅੱਜ ਅਸੀਂ ਮਈ ਦਿਵਸ ਦੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਤੇ ਸੰਕਲਪ ਦਿਵਸ ਮਨਾਉਣ ਦੇ ਲਈ ਫੋਕਲ ਪੁਆਇੰਟ ਦੇ ਵਿੱਚ ਸੀਟੀਯੂ ਪੰਜਾਬ ਦੀ ਅਗਵਾਈ ਦੇ ਵਿੱਚ ਇਕੱਠੇ ਹੋ ਰਹੇ ਹਾਂ ਤੇ ਅੱਜ ਅਸੀਂ ਉਹ ਮਹਾਨ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ, ਜਿਨ੍ਹਾਂ ਨੂੰ ਮੌਕੇ ਦੇ ਹਾਕਮਾਂ ਨੇ 1886 ਦੇ ਵਿੱਚ ਅਮਰੀਕਾ ਦੇ ਸ਼ਹਿਰ ਸ਼ਿਕਾਗੋ 'ਚ ਜਿਹੜੇ 8 ਘੰਟੇ ਕੰਮ ਦੀ ਮੰਗ ਕਰ ਰਹੇ ਸੀ, ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਸੀ ਤੇ ਮਜ਼ਦੂਰਾਂ ਦੇ ਆਗੂਆਂ ਦੇ ਉੱਤੇ ਉਹਨਾਂ ਨੇ ਝੂਠੇ ਕੇਸ ਬਣਾਏ ਸੀ। ਝੂਠੇ ਕੇਸ ਬਣਾ ਕੇ ਜਿਨ੍ਹਾਂ 'ਚੋਂ ਪੰਜ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ ਸੀ ਤੇ ਤਿੰਨ ਸਾਥੀਆਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਗਈ ਸੀ, ਜਿਨ੍ਹਾਂ 'ਚੋਂ ਪੰਜਾਂ 'ਚੋਂ ਇੱਕ ਆਤਮ ਹੱਤਿਆ ਕਰ ਗਿਆ ਸੀ ਤੇ ਚਾਰ ਨੂੰ ਫਾਂਸੀ ਦਿੱਤੀ ਗਈ ਸੀ। ਮੈਂ ਇਹ ਦੱਸਣਾ ਚਾਹੁੰਦਾ ਅੱਜ ਇਸ ਮੰਚ ਤੋਂ ਕਿ ਜਦੋਂ ਉਹ ਚਾਰ ਸਾਥੀਆਂ ਦਾ ਜਨਾਜ਼ਾ ਗਿਆ ਸੀ ਤਾਂ ਉਸ ਵੇਲੇ 1.5 ਲੱਖ ਤੋਂ ਵੱਧ ਮਜ਼ਦੂਰ ਉਹਨਾਂ ਦੇ ਜਨਾਜ਼ੇ 'ਚ ਇਕੱਠੇ ਹੋਏ ਸੀ ਤੇ ਉਹਨਾਂ ਨੇ ਇਹ ਸੰਕਲਪ ਲਿੱਤਾ ਸੀ ਕਿ ਅਸੀਂ ਡਰਦੇ ਨਹੀਂ, ਅਸੀਂ ਜੋ ਇਹਨਾਂ ਦੀ ਆਵਾਜ਼ ਹੈ ਉਹਨੂੰ ਬੁਲੰਦ ਕਰਾਂਗੇ। ਤੇ ਉਸ ਤੋਂ ਬਾਅਦ ਸਰਕਾਰ ਇੰਨੀ ਡਰੀ ਕਿ ਉਹਨਾਂ ਨੂੰ 6 ਸਾਲ ਬਾਅਦ ਦੁਬਾਰੇ ਕੇਸ ਨੂੰ ਰੀਓਪਨ ਕਰਕੇ ਉਹ ਜਿਹੜੇ ਦੂਜੇ ਸਾਥੀ ਸੀ ਤਿੰਨ, ਉਹਨਾਂ ਨੂੰ ਬਰੀ ਕਰਨਾ ਪਿਆ। ਤੇ ਅੱਜ ਫੇਰ ਸਮੁੱਚੀ ਦੁਨੀਆ ਦੇ ਵਿੱਚ ਹੀ, ਖਾਸ ਕਰਕੇ ਹਿੰਦੁਸਤਾਨ ਦੀ ਮੋਦੀ ਸਰਕਾਰ ਹੈ ਜਿਹੜੀ, ਉਹ ਸਾਡੇ ਹੱਕਾਂ ਤੇ ਡਾਕਾ ਮਾਰ ਰਹੀ ਹੈ। ਜਿਹੜੇ ਸਾਡੇ 44 ਕਾਨੂੰਨ ਸੀ, ਉਹਨਾਂ ਨੂੰ ਚਾਰ ਕੋਡ ਬਿੱਲ 'ਚ ਬਦਲਣ ਦੀ ਕੋਸ਼ਿਸ਼ ਕਰ ਰਹੀ ਹੈ। ਤੇ ਅੱਜ ਅਸੀਂ ਸੰਕਲਪ ਕਰਦੇ ਹਾਂ ਕਿ ਅਸੀਂ ਮਜ਼ਦੂਰ ਵਿਰੋਧੀ, ਲੋਕ ਵਿਰੋਧੀ ਬੀਜੇਪੀ ਸਰਕਾਰ ਨੂੰ ਹਰਾਵਾਂਗੇ, ਦੇਸ਼ ਨੂੰ ਬਚਾਵਾਂਗੇ, ਸੰਵਿਧਾਨ ਨੂੰ ਬਚਾਵਾਂਗੇ ਤੇ ਆਪਦੇ ਕਾਨੂੰਨਾਂ ਨੂੰ ਬਚਾਵਾਂਗੇ। ਇਹੀ ਅੱਜ ਦਾ ਸਾਡਾ ਸੰਕਲਪ ਹੈ।